ਤੁਸੀਂ ਜੁੜੇ ਹੋ Nirpakh Post ਦੇ ਨਾਲ ਤੇ ਮੈਂ ਹਾਂ ਤੁਹਾਡੇ ਨਾਲ ਰਾਜਵਿੰਦਰ ਕੌਰ। ਰੋਜ਼ਾਨਾ ਦੀ ਤਰ੍ਹਾਂ ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਨਿਰਪੱਖ ਟਾਕ, ਜਿਸ ਦੇ ਵਿੱਚ ਅਸੀਂ ਅਹਿਮ ਖਬਰਾਂ ਤੇ ਚਰਚਾ ਕਰਦੇ ਹਾਂ। ਅੱਜ ਕਾਫੀ ਖਬਰਾਂ ਨੇ ਜਿਹੜੀਆਂ ਚਰਚਾ ਕਰਨ ਵਾਲੀਆਂ ਨੇ, ਪਰ ਅਹਿਮ ਖਬਰਾਂ ਦੇ ਵਿੱਚ ਅਸੀਂ ਚਰਚਾ ਕਰਾਂਗੇ ਕਿ ਸੰਤ ਲੌਂਗੋਵਾਲ ਦੀ ਬਰਸੀ ਤੇ ਸਾਰੀਆਂ ਸਿਆਸੀ ਪਾਰਟੀਆਂ ਪਹੁੰਚੀਆਂ ਨੇ, ਸਿਆਸੀ ਅਖਾੜਾ ਭਖਿਆ ਤੇ ਉਸ ਤੋਂ ਬਾਅਦ ਇੱਕ 19 ਸਾਲਾ ਲੜਕੀ ਦੇ ਵੀਡੀਓ ਵਾਇਰਲ ਮਾਮਲੇ ਦੇ ਵਿੱਚ ਮਹਿਲਾ ਕਮਿਸ਼ਨ ਨੇ ਸੂਮੋਟੋ ਨੋਟਿਸ ਲਿਆ ਤੇ ਇਸ ਦੇ ਨਾਲ ਹੋਰ ਜਿਹੜੀਆਂ ਅਹਿਮ ਖਬਰਾਂ ਉਹ ਵੀ ਇੱਕ ਦੋ ਖਬਰਾਂ ਤੇ ਚਰਚਾ ਕਰਾਂਗੇ। ਸਭ ਤੇ ਚਰਚਾ ਕਰਨ ਲਈ ਸਾਡੇ ਨਾਲ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ ਜੁੜ ਚੁੱਕੇ ਨੇ। ਸਰ, ਤੁਹਾਡਾ ਸਵਾਗਤ ਹੈ Nirpakh Post ਤੇ।
ਧੰਨਵਾਦ ਜੀ, ਮਿਹਰਬਾਨੀ। Nirpakh Post ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਜਗਸੀਰ ਸਰ, ਜਿਹੜੀ ਪਹਿਲੀ ਖਬਰ ਹੈ ਜਿਹਦੇ ਤੇ ਆਪਾਂ ਚਰਚਾ ਕਰਨਾ ਚਾਹੁੰਦੇ ਹਾਂ, ਮੈਨੂੰ ਲੱਗਦਾ ਕਿ ਅਹਿਮ ਵੀ ਹੈ ਅੱਜ ਦੀ ਇਹ ਖਬਰ ਕਿ ਸੰਤ ਜਿਹੜੇ ਹਰਚੰਦ ਸਿੰਘ ਲੌਂਗੋਵਾਲ, ਉਹਨਾਂ ਦੀ ਬਰਸੀ ਤੇ ਸਾਰੀਆਂ ਸਿਆਸੀ ਪਾਰਟੀ ਪਹੁੰਚੀਆਂ ਨੇ। ਅਕਾਲੀ ਦਲ ਦੀਆਂ ਜਿਹੜੀਆਂ ਸਟੇਜਾਂ ਅਲੱਗ-ਅਲੱਗ ਲੱਗੀਆਂ ਨੇ, ਕਾਫੀ ਸਾਰੇ ਬਿਆਨ ਵੀ ਸਾਹਮਣੇ ਆਏ ਨੇ, ਸੁਖਬੀਰ ਸਿੰਘ ਬਾਦਲ ਵੀ ਉੱਥੇ ਬੋਲੇ ਨੇ, ਗਿਆਨੀ ਹਰਪ੍ਰੀਤ ਸਿੰਘ ਨੇ ਵੀ ਕਈ ਅਹਿਮ ਗੱਲਾਂ ਤੇ ਚਰਚਾ ਕੀਤੀ ਹੈ। ਤਾਂ ਇਸ ਸ਼ਕਤੀ ਪ੍ਰਦਰਸ਼ਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਬਿਲਕੁਲ ਜੀ, ਇਹ ਜਦੋਂ ਤੋਂ ਅਕਾਲੀ ਦਲ ਦੇ ਵਿੱਚ ਫੁੱਟ ਪਈ ਹੈ ਜਾਂ ਨਵਾਂ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਇਹ ਪਹਿਲਾ ਸ਼ਕਤੀ ਪ੍ਰਦਰਸ਼ਨ ਹੈ ਦੋਨੇ ਅਕਾਲੀ ਧੜਿਆਂ ਦੇ ਵਿੱਚ। ਸੋ ਮਸਲਨ ਜੇ ਗੱਲ ਕਰੀਏ ਤਾਂ ਬਾਦਲ ਅਕਾਲੀ ਦਲ ਹੀ ਦੁਫਾੜ ਹੋਇਆ ਤੇ ਇਹ ਬਾਦਲ ਅਕਾਲੀ ਦਲ ਦੇ ਦੋਵੇਂ ਧੜਿਆਂ ਦਾ ਸ਼ਕਤੀ ਪ੍ਰਦਰਸ਼ਨ ਸੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ। ਸੋ ਗੱਲ ਕਰੀਏ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੀ, ਲਗਾਤਾਰ ਇਹ ਬਰਸੀ ਹੈ ਜਿਹੜੀ ਅਕਾਲੀ ਦਲ ਵੱਲੋਂ ਮਨਾਈ ਜਾਂਦੀ ਰਹੀ ਹੈ ਤੇ ਇਸ ਦੌਰਾਨ ਅਕਾਲੀ ਧੜੇ ਵੀ ਕਈ ਹੁੰਦੇ ਰਹੇ ਨੇ, ਅਕਾਲੀ ਦਲ ਕਈ ਅਕਾਲੀ ਦਲ ਹੁੰਦੇ ਰਹੇ ਨੇ, ਵੱਖੋ ਵੱਖਰੇ ਅਕਾਲੀ ਦਲਾਂ ਵੱਲੋਂ ਵੱਖੋ ਵੱਖਰੀਆਂ ਕਾਨਫਰੰਸਾਂ ਵੀ ਹੁੰਦੀਆਂ ਰਹੀਆਂ ਨੇ ਇੱਥੇ। ਇੱਥੋਂ ਤੱਕ ਕਿ ਇੱਕ ਵਾਰ ਤਾਂ ਕਾਂਗਰਸੀ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਵੀ ਇਹ ਸਰਕਾਰੀ ਤੌਰ ਤੇ ਸੰਤ ਹਰਚੰਦ ਸਿੰਘ ਹੋਣਾਂ ਦੀ ਲੌਂਗੋਵਾਲ ਦੀ ਬਰਸੀ ਹੈ ਜਿਹੜੀ ਮਨਾਈ ਸੀ। ਤੇ ਪਿੰਡ ਲੌਂਗੋਵਾਲ ਦੇ ਵਿੱਚ ਇਹ ਜਿੱਥੇ ਉਹਨਾਂ ਦਾ ਗੁਰਦੁਆਰਾ ਕੈਂਬੋਵਾਲ ਜਿੱਥੇ ਉਹ ਰਹੇ ਨੇਗੇ, ਉਸ ਜਗ੍ਹਾ ਦੇ ਉੱਪਰ ਵੀ ਇਕੱਠ ਹੁੰਦੇ ਰਹਿੰਦੇ ਆ ਤੇ ਦਾਣਾ ਮੰਡੀ ਦੇ ਵਿੱਚ ਵੀ ਅੱਜ ਦੋ ਇਕੱਠ ਵੱਖੋ ਵੱਖਰੇ ਥਾਂ ਤੇ ਉੱਪਰ ਹੋਏ ਸੀ। ਸੋ ਸੁਖਬੀਰ ਸਿੰਘ ਬਾਦਲ ਹੋਣਾਂ ਵਾਲਾ ਇਕੱਠ ਕਾਲਜ ਵਾਲੇ ਪਾਸੇ ਸੀ ਤੇ ਦਾਣਾ ਮੰਡੀ ਦੇ ਵਿੱਚ ਜਿਹੜਾ ਇਕੱਠ ਸੀਗਾ ਉਹ ਆਪਾਂ ਕਹਿ ਸਕਦੇ ਹਾਂ ਕਿ ਹਰਪ੍ਰੀਤ ਸਿੰਘ ਹੋਣਾਂ ਵਾਲੇ ਧੜੇ ਦਾ ਸੀ। ਸੋ ਇਹਦੇ ਵਿੱਚ ਬਾਦਲ ਅਕਾਲੀ ਦਲ ਦੀ ਜਦੋਂ ਗੱਲ ਕਰਦੇ ਹਾਂ ਤਾਂ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦਾ ਕਤਲ ਹੁੰਦਾ, ਉਸ ਤੋਂ ਬਾਅਦ ਇਹ ਬਰਸੀ ਜਿਹੜੀ ਲਗਾਤਾਰ ਮਨਾਈ ਗਈ ਆ, ਤਾਂ 9 ਸਾਲ ਪ੍ਰਕਾਸ਼ ਸਿੰਘ ਬਾਦਲ ਹੋਣੀ ਇਸ ਬਰਸੀ ਦੇ ਉੱਪਰ ਨਹੀਂ ਆਏ ਸੀ। ਉਹਨਾਂ ਦੇ ਉਸ ਤਰ੍ਹਾਂ ਦੇ ਮਤਭੇਦ ਸੀ ਜਾਂ ਉਹ ਇਸ ਤਰ੍ਹਾਂ ਜਿਹੜਾ ਰਜੀਵ ਲੌਂਗੋਵਾਲ ਸਮਝੌਤਾ ਸੀ ਉਹਨੂੰ ਮੰਨਣ ਤੋਂ ਇਨਕਾਰੀ ਸੀ, ਜਾਂ ਉਸ ਸਮੇਂ ਜਦੋਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਤਲ ਤੋਂ ਬਾਅਦ ਮੁੱਖ ਮੰਤਰੀ ਬਣ ਗਏ ਸਰਜੀਤ ਸਿੰਘ ਬਰਨਾਲਾ, ਤਾਂ ਉਹ ਵੀ ਆਪਸੀ ਅਕਾਲੀ ਦਲ ਦੇ ਵਿੱਚ ਇੱਕ ਫੁੱਟ ਦਾ ਕਾਰਨ ਵੀ ਰਿਹਾ। ਸਰਜੀਤ ਸਿੰਘ ਬਰਨਾਲਾ ਹੋਣ ਵਾਲਾ ਅਕਾਲੀ ਦਲ ਵੱਖਰੇ ਤੌਰ ਤੇ ਬਰਸੀ ਮਨਾਉਂਦਾ ਰਿਹਾ। ਪਰ ਉਸ ਤੋਂ ਬਾਅਦ ਜਦੋਂ ਤੋਂ ਬਾਗਡੋਰ ਕਹਿ ਸਕਦੇ ਹਾਂ ਆਪਾਂ, ਜਦੋਂ ਤੋਂ ਅਕਾਲੀ ਦਲ ਦੀ ਸਾਰੀ ਬਾਗਡੋਰ ਹੈ ਜਿਹੜੀ ਉਹ ਪ੍ਰਕਾਸ਼ ਸਿੰਘ ਬਾਦਲ ਹੋਣਾਂ ਦੇ ਹੱਥ ਆ ਗਈ, ਤਾਂ ਫਿਰ ਅਕਾਲੀ ਦਲ ਵੱਲੋਂ ਜਦੋਂ ਬਰਸੀਆਂ ਜਿਹੜੀਆਂ ਮਨਾਈਆਂ ਜਾਂਦੀਆਂ ਰਹੀਆਂ ਨੇ ਲਗਾਤਾਰ, 96 97 ਤੋਂ ਸ਼ੁਰੂ ਹੋਇਆ ਇਹ ਕੰਮ, ਤਾਂ ਉਦੋਂ ਬਾਅਦ ਜਿਹੜੇ ਦੂਸਰੇ ਦਲ ਨੇ ਉਹਨਾਂ ਦੇ ਵੱਖਰੇ ਤੌਰ ਤੇ ਇਕੱਠ ਤਾਂ ਹੁੰਦੇ ਰਹੇ, ਪਰ ਅਕਾਲੀ ਦਲ ਦੇ ਇਕੱਠ ਨਾਲੋਂ ਕਿਤੇ ਛੋਟੇ ਇਕੱਠ ਹੁੰਦੇ ਸੀ ਉਹਨਾਂ ਦੇ। ਵੱਡਾ ਇਕੱਠ ਹੈ ਜਿਹੜਾ ਉਹ ਅਕਾਲੀ ਦਲ ਬਾਦਲ ਦਾ ਹੀ ਹੁੰਦਾ ਰਿਹਾ ਹੈਗਾ। ਇਹ ਪਹਿਲਾ ਮੌਕਾ ਹੈ ਕਿ ਬਾਦਲ ਅਕਾਲੀ ਦਲ ਦੇ ਬਰਾਬਰ ਦਾ ਇਕੱਠ ਹੈ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਕੀਤਾ ਗਾ। ਸੋ ਜੇ ਗੱਲ ਕਰੀਏ ਤਾਂ ਜਿਹੜਾ ਸਰਕਾਰੀ ਤੌਰ ਤੇ ਇੰਟੈਲੀਜੈਂਸੀ ਦੀ ਵੀ ਰਿਪੋਰਟ ਹੈ ਜਿਹੜੀ ਉਹ ਤਕਰੀਬਨ 19-21 ਦੇ ਫਰਕ ਨਾਲ ਦੱਸ ਰਿਹਾ ਵੀ ਤਕਰੀਬਨ ਜਿਹੜਾ ਇਹ ਹੋ ਸਕਦਾ ਵੀ 100, 200, 400 ਬੰਦੇ ਦਾ ਫਰਕ ਹੋਵੇ ਇੱਕ ਦੂਸਰੇ ਨਾਲੋਂ, ਲੇਕਿਨ ਇਹ ਇਕੱਠ ਹੈ ਜਿਹੜੇ ਬਰਾਬਰ ਦਾ ਹੀ ਇਕੱਠ ਦੋਨੇ ਧੜਿਆਂ ਦੇ ਵਿੱਚ ਰਹੇ ਹੈਗੇ। ਤੇ ਪਰ ਗੱਲ ਇੱਥੇ ਰਾਜਵਿੰਦਰ ਇਹ ਵੀ ਹੈ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਨਾਂ ਦੇ ਉੱਪਰ ਬਰਸੀ ਮਨਾਈ ਜਾਂਦੀ ਹੈ ਤੇ ਉਹਦੇ ਵਿੱਚ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਬਰਸੀ ਦੇ ਉੱਪਰ ਉਹਨਾਂ ਨੂੰ ਸ਼ਰਧਾਂਜਲੀਆਂ ਦਾ ਭੇਟ ਕਰਦੇ ਆ, ਪਰ ਜਿਹੜਾ ਰਜੀਵ ਲੌਂਗੋਵਾਲ ਸਮਝੌਤਾ ਹੋਇਆ ਉਹਦੇ ਬਾਰੇ ਕਦੇ ਕਿਸੇ ਨੇ ਸਪਸ਼ਟ ਨਹੀਂ ਕੀਤਾ ਵੀ ਉਹਨੂੰ ਇਹ ਮੰਨਦੇ ਆ ਜਾਂ ਨਹੀਂ ਮੰਨਦੇ ਆ, ਉਹਨੂੰ ਜਾਇਜ਼ ਮੰਨਦੇ ਆ ਜਾਂ ਨਜਾਇਜ਼ ਮੰਨਦੇ ਆ। ਨਾ ਪਹਿਲਾਂ ਹੋਇਆ ਤੇ ਨਾ ਹੀ ਇਸ ਵਾਰ ਹੋਇਆ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਨੇ ਥੋੜ੍ਹਾ ਜਿਹਾ ਜ਼ਿਕਰ ਜ਼ਰੂਰ ਕੀਤਾ, ਪਰ ਹੁਣ ਕਮਾਲ ਦੀ ਗੱਲ ਇਹ ਹੈ ਵੀ ਜੇ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਮਨਾਉਂਦੇ ਆ ਤਾਂ ਫਿਰ ਜਿਹੜਾ ਰਜੀਵ ਲੌਂਗੋਵਾਲ ਸਮਝੌਤਾ ਹੈ ਉਹਦੇ ਵਿੱਚ ਤਾਂ ਸਤਲੁਜ ਜਮਲਾ ਲਿੰਕ ਨਹਿਰ ਹੈ ਜਿਹੜੀ ਉਹ ਪੂਰੀ ਕਰਨੀ ਮੰਨੀ ਹੋਈ ਹੈ, ਤੇ ਉਸੇ ਸਮਝੌਤੇ ਦੇ ਤਹਿਤ ਹੀ ਸਰਜੀਤ ਸਿੰਘ ਬਰਨਾਲਾ ਦੀ ਸਰਕਾਰ ਦੇ ਵਿੱਚ 1985 ਦੇ ਵਿੱਚ ਜਦੋਂ ਸਾਡੇ ਖੇਤੀਬਾੜੀ ਮੰਤਰੀ ਆ ਜਿਹੜੇ ਉਹ ਕੈਪਟਨ ਅਮਰਿੰਦਰ ਸਿੰਘ ਹੋਣੀ ਹੁੰਦੇ ਸੀਗੇ, ਤੇ ਉਦੋਂ ਇਹ ਨਹਿਰ ਦੀ ਪਟਾਈ ਵੀ ਸ਼ੁਰੂ ਹੋਈ। ਨਹਿਰ ਜਿੰਨੀ ਕੁ ਬਣੀ ਇਹ ਉਸੇ ਸਮੇਂ ਦੌਰਾਨ ਹੀ ਬਣੀ ਸੀਗੀ। ਤੇ ਉਸ ਤੋਂ ਬਾਅਦ ਚਾਹੇ ਕਿਵੇਂ ਇਹ ਜਿਹੜਾ ਮਾਮਲਾ ਆਪਾਂ ਕਹਿ ਸਕਦੇ ਹਾਂ ਕਿ ਰੁਲਦਾ ਖੁਲਦਾ ਰਿਹਾ, ਪਰ ਇਹਦੇ ਉੱਪਰ ਬਿਆਨਬਾਜ਼ੀ ਵੀ ਹੁੰਦੀ ਰਹੀ ਹੈ। ਪਰ ਇਹਨੂੰ ਜੇ ਬੰਦ ਕਰਵਾਇਆ ਤਾਂ ਉਹ ਵੀ ਇਤਿਹਾਸ ਦਾ ਇੱਕ ਪਾਰਟ ਹੈ ਕਿ ਉਹ ਬਲਵਿੰਦਰ ਸਿੰਘ ਜਟਾਣੇ ਹੋਣਾਂ ਦੇ ਹਿੱਸੇ ਪੈਂਦੀ ਆ ਉਹ ਗੱਲ ਕਿ ਇਹਨੂੰ ਨਹਿਰ ਨੂੰ ਬੰਦ ਕਿਵੇਂ ਕਰਵਾਇਆ ਗਿਆ ਸੀਗਾ। ਪਰ ਹੁਣ ਰਜੀਵ ਲੌਂਗੋਵਾਲ ਸਮਝੌਤਾ ਜਿਹੜਾ ਉਹ ਸੀਗਾ ਵੀ ਕਿਉਂਕਿ ਜੇ ਗੱਲ ਧਰਮ ਯੁੱਧ ਮੋਰਚੇ ਦੀ ਕਰ ਰਹੇ ਹਾਂ, ਉਹ ਕਪੂਰੀ ਦੇ ਮੋਰਚੇ ਤੋਂ ਸ਼ੁਰੂ ਹੁੰਦਾ ਗਾ। ਜਦੋਂ ਸਤਲੁਜ ਜਮਲਾ ਲਿੰਕ ਨਹਿਰ ਦੀ ਪਟਾਈ ਸ਼ੁਰੂ ਹੁੰਦੀ ਹੈ, ਇੰਦਰਾ ਗਾਂਧੀ ਉਹਦਾ ਟੱਕ ਲਾ ਕੇ ਜਾਂਦੀ ਹੈ ਪਿੰਡ ਕਪੂਰੀ ਦੇ ਵਿੱਚ, ਜਿੱਥੇ ਕੈਪਟਨ ਅਮਰਿੰਦਰ ਸਿੰਘ ਹੋਣੀ ਉਹਦਾ ਸਵਾਗਤ ਕਰਦੇ ਆ, ਤਾਂ ਉੱਥੇ ਅਕਾਲੀ ਦਲ ਕਪੂਰੀ ਦਾ ਮੋਰਚਾ ਲਾਉਂਦਾ ਉਸ ਨਹਿਰ ਨੂੰ ਰੋਕਣ ਦੇ ਲਈ।
ਉਹੀ ਮੋਰਚਾ ਬਾਅਦ ਦੇ ਵਿੱਚ ਸੰਤ ਭਿੰਡਰਾਂ ਵਾਲਿਆਂ ਦੇ ਮੋਰਚੇ ਦੇ ਨਾਲ ਕਲੱਬ ਹੋ ਕੇ ਧਰਮ ਯੁੱਧ ਮੋਰਚੇ ਦਾ ਰੂਪ ਧਾਰਦਾ ਹੈਗਾ। ਹੁਣ ਜਦੋਂ ਸਾਰਾ ਕੁਝ ਹੋਣ ਤੋਂ ਬਾਅਦ, ਬਲੂ ਸਟਾਰ ਹੋਣ ਤੋਂ ਬਾਅਦ ਵੀ 85 ਦੇ ਵਿੱਚ ਆ ਕੇ ਫੇਰ ਉਹੀ ਨਹਿਰ ਕੱਢਣੀ ਮੰਨ ਲਈ ਇਹਨਾਂ ਨੇ। ਹੁਣ ਉਹ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ, ਉਹਦੇ ਤੇ ਇਹਨਾਂ ਦਾ ਕੀ ਸਟੈਂਡ ਹੈ ਅਕਾਲੀਆਂ ਦਾ, ਦੋਨੇ ਧੜਿਆਂ ਦਾ, ਇਹ ਕਦੇ ਇਹਨਾਂ ਨੇ ਸਪਸ਼ਟ ਨਹੀਂ ਕੀਤਾ, ਨਾ ਤਾਂ ਬਾਦਲ ਦਲ ਨੇ ਸਪਸ਼ਟ ਕੀਤਾ ਤੇ ਨਾ ਹੁਣ ਜਿਹੜੇ ਨਵੇਂ ਅਕਾਲੀ ਦਲ ਵਾਲੇ ਇਹਨਾਂ ਨੇ ਕੋਈ ਉਸ ਬਾਰੇ ਸਪਸ਼ਟ ਕੀਤਾ ਗਾ। ਹਾਂ, ਇੱਕ ਦੂਸਰੇ ਦੇ ਉੱਪਰ ਦੋਸ਼ ਹੈ ਜਿਹੜੇ ਲਾਉਂਦੇ ਰਹੇ ਆ। ਉਹਨਾਂ ਨੇ ਅੱਜ ਆਪਣਾ ਜਿਹੜਾ ਹੈਗਾ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੇ ਉਹ ਗੱਲ ਸਪਸ਼ਟ ਕੀਤੀ ਵੀ ਉਹਨਾਂ ਦੇ ਅਮਿਤ ਸ਼ਾਹ ਨਾਲ ਜਿਹੜੇ ਸੰਬੰਧ ਆ, ਜਦੋਂ ਅਮਿਤ ਸ਼ਾਹ ਨੂੰ ਮਿਲੇ ਤਾਂ ਉਹਨਾਂ ਨੇ ਫਿਰ ਕਿਹੜੀਆਂ ਗੱਲਾਂ ਕਹੀਆਂ। ਉਹ ਕਹਿੰਦੇ ਆਹੀ ਗੱਲਾਂ ਮੈਂ ਉੱਥੇ ਕੀਤੀਆਂ ਸੀਗੀਆਂ ਵੀ ਜਿਹੜੇ ਜ਼ਖਮ ਹੋਏ ਹੈਗੇ ਸਿੱਖਾਂ ਦੇ ਤੇ ਤੁਸੀਂ ਮੱਲਮ ਲਾਓ। ਉਹ ਕਹਿੰਦੇ ਆ ਵੀ ਮੱਲਮ ਤਾਂ ਕਿਸੇ ਨੇ ਮੰਗੀ ਨਹੀਂ, ਸਾਤੋਂ ਤਾਂ ਵਜ਼ੀਰੀਆਂ ਮੰਗਦੇ ਰਹੇ ਨੇ ਬਾਦਲ ਦਲ ਵਾਲੇ। ਸੋ ਇਸ ਤਰ੍ਹਾਂ ਦਾ ਗੱਲਾਂ ਵਾ। ਉਧਰ ਜੇ ਗੱਲ ਕਰੀਏ ਤਾਂ ਆਪਣਾ ਜਿਹੜਾ ਸੁਖਬੀਰ ਸਿੰਘ ਬਾਦਲ ਹੋਣਾਂ ਵਾਲੇ ਆ, ਉਹਨਾਂ ਨੇ ਬਹੁਤਾ ਜ਼ੋਰ ਮੈਨੂੰ ਲੱਗਦਾ ਵੀ ਉਹੀ ਆਪਣੀਆਂ ਆਟਾ ਦਾਲ ਸਕੀਮਾਂ ਤੇ ਆਪਣੀਆਂ ਪ੍ਰਾਪਤੀਆਂ ਤੇ ਸਰਕਾਰ ਅਕਾਲੀ ਦਲ ਦੀ ਕਿਵੇਂ ਬਣਾਉਣੀ ਆ ਉਸ ਪਾਸੇ ਹੀ ਸਾਰਾ ਜ਼ੋਰ ਲੱਗਿਆ ਰਿਹਾ। ਤੇ ਉਹਨਾਂ ਨੇ ਵੀ ਜਾਂ ਆਮ ਆਦਮੀ ਪਾਰਟੀ ਦੀਆਂ ਕੁਝ ਨੀਤੀਆਂ ਨੂੰ ਲੈ ਕੇ ਜਾਂ ਕੁਝ ਲੈਂਡ ਪੂਲਿੰਗ ਵਾਲੀ ਗੱਲ ਆ ਜਾਂ ਹੋਰ ਉਹਨਾਂ ਨੂੰ ਲੈ ਕੇ ਸਰਕਾਰ ਤੇ ਹਮਲੇ ਕੀਤੇ ਆ। ਪਰ ਅਕਾਲੀ ਦਲ ਦੇ ਜਿਹੜੇ ਬੁਨਿਆਦੀ ਮੁੱਦੇ ਨੇਗੇ, ਅਨੰਦਪੁਰ ਸਾਹਿਬ ਦਾ ਮਤਾ ਹੈਗਾ, ਪੰਜਾਬ ਦੀਆਂ ਮੰਗਾਂ ਨੇਗੀਆਂ, ਜਾਂ ਅਕਾਲੀ ਦਲ ਕਿਹੜੀਆਂ ਗੱਲਾਂ ਲਈ, ਸਿੱਖਾਂ ਦੇ ਕਿਹੜੇ ਮੁੱਦਿਆਂ ਲਈ ਹੋਂਦ ਦੇ ਵਿੱਚ ਆਇਆ ਸੀਗਾ, ਉਹਦੇ ਬਾਰੇ ਗੱਲ ਚਰਚਾ ਜਿਹੜੀ ਉਹ ਬਹੁਤੀ ਸੁਣਨ ਨੂੰ ਨਹੀਂ ਮਿਲੀ ਹੈਗੀ ਇਸ ਦੌਰਾਨ। ਤੇ ਇੱਕ ਗੱਲ ਹੋਰ ਇੱਥੇ ਬੜੀ ਅਹਿਮ ਹੈ ਜਿਹੜੀ ਗਰਾਊਂਡ ਲੈਵਲ ਤੋਂ ਆਪਾਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗੇ ਰਾਜਵਿੰਦਰ, ਚਾਹੇ ਅਕਾਲੀ ਦਲ ਬਾਦਲ ਦੇ ਵਿੱਚ ਫੁੱਟ ਪੈ ਗਈ ਤੇ ਨਵਾਂ ਅਕਾਲੀ ਦਲ ਬਣ ਗਿਆ, ਤੇ ਨਵੇਂ ਅਕਾਲੀ ਦਲ ਦੇ ਵਿੱਚ ਵੀ ਬਹੁਤੇ ਲੋਕ ਆ ਜਿਹੜੇ ਉਹ ਬਾਦਲ ਦਲ ਦੇ ਹੀ ਆਗੂ ਨੇਗੇ ਤਕਰੀਬਨ, ਗਿਆਨੀ ਹਰਪ੍ਰੀਤ ਸਿੰਘ ਤੋਂ ਬਿਨਾਂ ਕਰਕੇ, ਚਾਹੇ ਉਹ ਪ੍ਰੇਮ ਸਿੰਘ ਚੰਦੂਮਾਜਰਾ, ਚਾਹੇ ਬੀਬੀ ਜਗੀਰ ਕੌਰ ਆ, ਚਾਹੇ ਸਰਜੀਤ ਸਿੰਘ ਰੱਖੜੇ ਹੋਣੀ ਆ, ਤੇ ਚਾਹੇ ਉਹ ਇਕਬਾਲ ਸਿੰਘ ਝੁੰਦਾ ਜਾਂ ਮਨਪ੍ਰੀਤ ਇਆਲੀ ਹੋਣੀ ਆ, ਉਹ ਸਾਰੇ ਬਾਦਲ ਦਲ ਤੋਂ ਹੀ ਆਏ ਵੇ ਆ। ਇਹਨਾਂ ਦੇ ਵਿੱਚ ਜੇ ਬਾਹਰੀ ਬੰਦਾ ਸੀ, ਜਿਨ੍ਹਾਂ ਨੇ ਬਾਹਰੀ ਬੰਦਾ ਸ਼ਾਮਲ ਕੀਤਾ ਜਿਹੜਾ ਬਾਦਲ ਦਲ ਦਾ ਕਦੇ ਹਿੱਸਾ ਨਹੀਂ ਰਿਹਾ, ਉਹ ਸੀ ਸਾਬਕਾ MP Rajdev Singh Khalsa. ਪਰ ਰਾਜਦੇਵ ਸਿੰਘ ਖਾਲਸਾ ਅੱਜ ਦੇ ਇਸ ਇਕੱਠ ਤੋਂ ਕਿਨਾਰਾ ਕਰ ਗਏ, ਉਹ ਇਸ ਇਕੱਠ ਦੇ ਵਿੱਚ ਸ਼ਾਮਲ ਹੀ ਨਹੀਂ ਹੋਏ, ਜਦੋਂ ਕਿ ਉਹਨਾਂ ਦੇ ਜ਼ਿਲ੍ਹੇ ਦੇ ਵਿੱਚ ਉਹ ਇਹ ਇਕੱਠ ਰੱਖਿਆ ਗਿਆ ਸੀ। ਉਹਦਾ ਕਾਰਨ ਸ਼ਾਇਦ ਇਹ ਵੀ ਹੋ ਸਕਦਾ ਹੈ ਕਿ ਸੰਤ ਹਰਚੰਦ ਸਿੰਘ ਨੂੰ ਜਿਹੜੇ ਮਾਰਨ ਵਾਲੇ ਨੌਜਵਾਨ ਸੀਗੇ, ਉਹਨਾਂ ਦਾ ਕੇਸ ਰਾਜਦੇਵ ਸਿੰਘ ਖਾਲਸਾ ਨੇ ਲੜਿਆ ਸੀਗਾ, ਸੀਨੀਅਰ ਐਡਵੋਕੇਟ ਨੇ। ਸੋ ਉਹ ਉਹਨਾਂ ਨੂੰ ਬਰੀ ਕਰਾਉਣ ਦੇ ਵਿੱਚ ਜਾਂ ਆਪਾਂ ਕਹਿ ਸਕਦੇ ਜੇ ਸਿੱਧੇ ਸ਼ਬਦਾਂ 'ਚ ਕਹੀਏ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਕਾਤਲਾਂ ਦਾ ਜਿਹੜਾ ਵਕੀਲ ਰਹੇ ਨੇ ਰਾਜਦੇਵ ਸਿੰਘ ਖਾਲਸਾ। ਸ਼ਾਇਦ ਉਹ ਇਸ ਗੱਲ ਤੋਂ ਵੀ ਨਾ ਗਏ ਹੋਣ, ਪਰ ਗੱਲ ਇਹ ਵੀ ਲੱਗੀ ਹੈ ਕਿ ਉਹਨਾਂ ਦਾ ਕਹਿਣਾ ਇਹ ਵੀ ਹੈ ਕਿ ਜਿਹੜਾ ਇਹ ਨਵਾਂ ਅਕਾਲੀ ਦਲ ਬਣਿਆ, ਇਹਦੇ 'ਚ ਵੀ 5, 7, 10 ਬੰਦੇ ਜਿਹੜੇ ਉਹੀ ਚਲਾ ਰਹੇ ਨੇ, ਬਾਕੀ ਕਿਸੇ ਬਾਹਰਲੇ ਉਹ ਬਾਦਲ ਦਲ ਵਾਲੇ ਬੰਦਿਆਂ ਦਾ ਜਿੰਨੀ ਕਬਜ਼ਾ ਇਹ ਤੇ ਦੱਸ ਰਹੇ ਨੇ ਕਿ ਦੂਸਰੇ ਬੰਦਿਆਂ ਦੀ ਉੱਥੇ ਪੁੱਛ ਦੱਸ ਉਹਨਾਂ ਨਾਲ ਕੋਈ ਇਸ ਤਰ੍ਹਾਂ ਦਾ ਰਾਬਤਾ ਜਿਹੜਾ ਨਹੀਂ ਕੀਤਾ ਗਿਆ। ਤੇ ਦੂਸਰੀ ਗੱਲ ਰਾਜਵਿੰਦਰ ਇਹਦੇ ਵਿੱਚ ਜਿਹੜੀ ਗਰਾਊਂਡ ਲੈਵਲ ਤੋਂ ਆਈ ਹੈ ਦੇਖਣ ਨੂੰ, ਉਹ ਇਹ ਹੈ ਕਿ ਜਿਹੜਾ ਬਾਕੀ ਬਚਦਾ ਬਾਦਲ ਅਕਾਲੀ ਦਲ ਆ, ਉਹ ਵੀ ਬੁਰੀ ਤਰ੍ਹਾਂ ਫੁੱਟ ਦਾ ਸ਼ਿਕਾਰ ਹੈ। ਸੋ ਸਾਡੇ ਬਰਨਾਲੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਬਰਨਾਲੇ ਜ਼ਿਲ੍ਹੇ ਦੇ ਵਿੱਚੋਂ ਜਿਹੜੇ ਸਾਡੇ ਸਾਬਕਾ ਅਕਾਲੀ ਵਿਧਾਇਕ ਰਹੇ ਨੇ ਮਲਕੀਤ ਸਿੰਘ ਕੀਤੂ, ਉਹਨਾਂ ਦਾ ਸੁਪੁੱਤਰ ਹੈ ਇੱਥੇ ਹੁਣ ਇਸ ਵੇਲੇ ਕੁਲਵੰਤ ਸਿੰਘ ਕੀਤੂ, ਜਿਹੜਾ ਕਿ ਇੱਥੋਂ ਚੋਣ ਵੀ ਲੜ ਚੁੱਕਿਆ, ਪਿਛਲੀ ਚੋਣ ਜਿਹੜੀ ਉਹਨਾਂ ਨੇ ਲੜੀ ਸੀਗੀ, ਤੇ ਉਹ ਇਹਦੇ ਨਾਲ ਨਾਲ ਉਹ ਇੱਥੋਂ ਹਲਕਾ ਇੰਚਾਰਜ ਨੇਗੇ ਤੇ ਸ਼੍ਰੋਮਣੀ ਅਕਾਲੀ ਦਲ ਨੇ ਨਵਾਂ ਨਵਾਂ ਉਹਨਾਂ ਨੂੰ ਮੀਤ ਪ੍ਰਧਾਨ ਵੀ ਬਣਾਇਆ, ਕੌਮੀ ਮੀਤ ਪ੍ਰਧਾਨ।
ਹੂੰ ਜੀ। ਹੂੰ
ਉਹ ਤੇ ਉਹਨਾਂ ਦੇ ਨਾਲ ਕੁਝ ਉਹਨਾਂ ਦੇ ਸਾਥੀ ਆ, ਉਹਨਾਂ ਨੇ ਆਪਣੇ ਜਿਹੜੇ ਸਮਰਥਕ ਆ ਅੱਜ ਉਹਨਾਂ ਨੂੰ ਇਕੱਠਾ ਕੀਤਾ ਬੜਬੜ ਦੀ ਅਨਾਜ ਮੰਡੀ ਦੇ ਵਿੱਚ ਤੇ ਉੱਥੋਂ ਉਹ ਲੌਂਗੋਵਾਲ ਦੀ ਬਰਸੀ ਤੇ ਕਾਫਲੇ ਦੇ ਰੂਪ ਦੇ ਵਿੱਚ ਗਏ। ਤੇ ਦੂਸਰੇ ਪਾਸੇ ਇਹ ਜਿਹੜੇ ਨਗਰ ਕੌਂਸਲ ਬਰਨਾਲਾ ਦੇ ਸਾਬਕਾ ਪ੍ਰਧਾਨ ਸੰਜੀਵ ਸੋਰੀ, ਜਿਹੜੇ ਕਿ ਉਹ ਵੀ ਕੌਮੀ ਮੀਤ ਪ੍ਰਧਾਨ ਬਣਾਏ ਨੇ ਪਾਰਟੀ ਨੇ।
ਹੂੰ
ਇਸੇ ਤਰ੍ਹਾਂ ਯਾਦਵਿੰਦਰ ਸਿੰਘ ਬਿੱਟੂ ਦੀਵਾਨਾ ਜਿਹੜੇ ਸ਼ਹਿਰੀ ਪ੍ਰਧਾਨ ਨੇ, ਉਹਨਾਂ ਨੂੰ ਵੀ ਪਾਰਟੀ ਨੇ ਕੌਮੀ ਮੀਤ ਪ੍ਰਧਾਨ ਬਣਾਇਆ ਗਾ। ਤੇ ਇਹਦੇ ਨਾਲ ਨਾਲ ਇੱਕ ਸਾਬਕਾ ਚੇਅਰਮੈਨ ਨੇ ਰੁਪਿੰਦਰ ਸਿੰਘ ਸੰਧੂ। ਸੋ ਇਹ ਸਾਰਾ ਜਿਹੜਾ ਗਰੁੱਪ ਆ, ਇਹਨਾਂ ਨੇ ਬਰਨਾਲੇ ਇਕੱਠ ਕਰਕੇ ਇਹ ਇੱਥੋਂ ਇੱਕ ਵੱਖਰੇ ਕਾਫਲੇ ਦੇ ਰੂਪ ਦੇ ਵਿੱਚ ਜਿਹੜਾ ਲੌਂਗੋਵਾਲ ਗਏ ਨੇ। ਸੋ ਇਹ ਇੱਕ ਗਰਾਊਂਡ ਲੈਵਲ ਤੋਂ ਰਿਪੋਰਟ ਆ ਰਹੀ ਹੈ ਕਿ ਜਿਹੜਾ ਬਰਨਾਲਾ ਜ਼ਿਲ੍ਹੇ ਦੇ ਵਿੱਚ ਬਚਦਾ ਅਕਾਲੀ ਦਲ ਬਾਦਲ ਆ, ਉਹ ਵੀ ਬੁਰੀ ਤਰ੍ਹਾਂ ਫੁੱਟ ਦਾ ਸ਼ਿਕਾਰ ਹੈ ਹਜੇ। ਉਹਦੇ ਵਿੱਚ ਵੀ ਧੜੇਬੰਦੀ ਆ ਜਿਹੜੀ ਬੜੀ ਤਿੱਖੀ ਤੇ ਬੜੀ ਤੇਜ਼ ਹੁੰਦੀ ਦਿਖਾਈ ਦੇ ਰਹੀ ਹੈਗੀ। ਜੀ ਰਾਜਵਿੰਦਰ।
ਜੀ, ਜਿਹੜੀ ਇਹ 2027 ਦੀਆਂ ਇਲੈਕਸ਼ਨ ਹੋਏਗਾ 2027 ਦਾ, ਜਿਵੇਂ ਤੁਸੀਂ ਅਕਾਲੀ ਦਲ ਫੁੱਟ ਦੀ ਗੱਲ ਕੀਤੀ ਹੈ, ਧੜੇਬੰਦੀ ਦੀ ਗੱਲ ਕੀਤੀ ਹੈ, ਉਸ ਇਲੈਕਸ਼ਨ ਤੇ ਵੀ ਇਫੈਕਟ ਪਏਗਾ ਇਸ ਚੀਜ਼ ਦਾ?
ਹਾਂ ਦੇਖੋ, ਇਹ ਤਾਂ ਰਾਜਵਿੰਦਰ ਸਪਸ਼ਟ ਹੀ ਆ ਵੀ ਇੱਕ ਪਾਸੇ ਤਾਂ ਪਹਿਲਾਂ ਹੀ ਦੋ ਅਕਾਲੀ ਦਲ ਬਾਦਲ ਤਾਂ ਪਹਿਲਾਂ ਹੀ ਦਫਾੜ ਹੋ ਗਿਆ, ਉਹਦੇ ਚੋਂ ਅੱਧਾ ਜੇ ਆਪਾਂ ਕਹਿ ਦਈਏ, ਜਿਵੇਂ ਕਹਿੰਦੇ ਹੁੰਦੇ ਵੀ ਕੈਪਟਨ ਆ ਜਿਹੜਾ ਉਹ ਸੁਖਬੀਰ ਸਿੰਘ ਬਾਦਲ ਇੱਧਰ ਰਹਿ ਗਿਆ ਤੇ ਉਹਦੇ ਬਾਕੀ ਖਿਡਾਰੀ ਆ ਜਿਹੜੇ ਉਹ ਹਰਪ੍ਰੀਤ ਸਿੰਘ ਉਹਨਾਂ ਨਾਲ ਜਾ ਲੱਗੇ ਹੈਗੇ।
ਹੂੰ
ਜਿਹੜੇ ਮੇਨ ਪੁਰਾਣੇ ਵੱਡੇ ਆਗੂ ਨੇ ਬਹੁਤੇ, ਉਹ ਹਰਪ੍ਰੀਤ ਸਿੰਘ ਉਹਨਾਂ ਵਾਲੇ ਖੇਮੇ 'ਚ ਚਲੇ ਗਏ ਨੇਗੇ ਤੇ ਉਹ ਪਹਿਲਾਂ ਹੀ ਫੁੱਟ ਦਾ ਸ਼ਿਕਾਰ ਆ।
ਜੀ। ਹੂੰ
ਜੇ ਹੁਣ ਇੱਥੇ ਆ ਕੇ ਜਿਹੜਾ ਹੈਗਾ ਬਾਕੀ ਬਚਦਾ ਬਾਦਲ ਦਲ ਆ, ਉਹ ਵੀ ਫੁੱਟ ਦਾ ਸ਼ਿਕਾਰ ਆ, ਧੜੇਬੰਦੀ ਦਾ ਸ਼ਿਕਾਰ ਹੋ ਗਿਆ, ਤਾਂ ਇਹਦਾ ਤਾਂ ਬਹੁਤ ਵੱਡਾ ਨੁਕਸਾਨ ਆ ਜਿਹੜਾ ਉਹ ਝੱਲਣਾ ਪੈਣਾ, ਉਹ ਚਾਹੇ ਸ਼੍ਰੋਮਣੀ ਕਮੇਟੀ ਚੋਣਾਂ ਨੇ ਤੇ ਚਾਹੇ ਉਹ ਵਿਧਾਨ ਸਭਾ ਚੋਣਾਂ ਨੇਗੀਆਂ।
ਹੂੰ
ਸੋ ਇਹਦੇ ਨਾਲ ਨਾਲ ਦੂਜੇ ਪਾਸੇ ਜਿਹੜਾ ਅੱਜ ਦਾ ਇਕੱਠ ਹੈ ਲੌਂਗੋਵਾਲ ਦੀ ਬਰਸੀ ਦਾ, ਉਹਦੇ ਤੇ ਇੱਕ ਹੋਰ ਜਿਹੜੀ ਗੱਲ ਅਹਿਮ ਉਹ ਇਹ ਹੈ ਵੀ ਸ਼ਾਇਦ ਅਜੇ ਬੀਜੇਪੀ ਨੂੰ ਜਿਹੜਾ ਇਹਨਾਂ ਨਾਲ ਸਮਝੌਤਾ ਕਰਨ ਦੇ ਵਿੱਚ ਹੁਣ ਹੋਰ ਦੇਰੀ ਹੋ ਸਕਦੀ ਹੈ, ਕਿਉਂਕਿ ਦੋਨਾਂ ਦੇ ਬਰਾਬਰ ਦੇ ਇਕੱਠ ਹੈ।
ਜੀ।
ਬੀਜੇਪੀ ਹੁਣ ਇਹ ਸੋਚਣ ਲਈ ਮਜਬੂਰ ਹੈ ਕਿ ਭੰਬਲ ਭੂਸਾ ਕ੍ਰੀਏਟ ਹੋ ਗਿਆ ਵੀ ਉਹ ਕਿਹਦੇ ਸਿਰ ਤੇ ਹੱਥ ਰੱਖੇ, ਕਿਹੜੇ ਅਕਾਲੀ ਦਲ ਨਾਲ ਗੱਠਜੋੜ ਕਰੂਗੀ, ਕਿਉਂਕਿ ਜੇ ਮਤਲਬ ਇਕੱਠ ਜਿਹੜੇ ਦਾ ਇੱਕ ਇਕੱਠ ਵੱਡਾ ਹੋ ਜਾਂਦਾ, ਇੱਕ ਛੋਟਾ ਹੋ ਜਾਂਦਾ, ਫਿਰ ਉਹਨਾਂ ਨੂੰ ਫੈਸਲਾ ਲੈਣਾ ਲੱਗਦਾ ਸੌਖਾ ਹੋ ਜਾਣਾ ਸੀਗਾ।
ਹੂੰ ਹੂੰ
ਪਰ ਹੁਣ ਬਰਾਬਰ ਦੇ ਇਕੱਠ ਕਰਕੇ ਹਜੇ ਬੀਜੇਪੀ ਨੂੰ ਮਤਲਬ ਇਸ ਬਾਰੇ ਹੋਰ ਸੋਚ ਵਿਚਾਰ ਕਰਨੀ ਪੈਣੀ ਹੈ ਵੀ ਉਹ ਕਿਹੜੇ ਗਰੁੱਪ ਦੇ ਨਾਲ ਆਪਣਾ ਜਿਹੜਾ ਹੱਥ ਹੈ ਮਿਲਾਉਣਾ, ਉਹਨੇ ਕਿਹੜੇ ਗਰੁੱਪ ਨਾਲ ਗੱਠਜੋੜ ਕਰਨਾ ਗਾ। ਸੋ ਇਹਦੇ ਵਿੱਚ ਹੁਣ ਇਹ ਵੀ ਆ ਰਿਹਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਇਹ ਇਕੱਠ ਬਣੇ ਹੋਏ ਆ, ਵੀ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ, ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਦਾ ਐਲਾਨ ਹੋ ਸਕਦਾ, ਤਾਂ ਕਿ ਇਹ ਧੜੇਬੰਦੀ ਹੋਰ ਤੇਜ਼ ਹੋਵੇ ਤੇ ਇਹਨਾਂ ਨੂੰ ਪਤਾ ਲੱਗੇ, ਜਿਵੇਂ ਉਹ ਦੰਦੀ ਨਿਖਰ ਕੇ ਸਾਹਮਣੇ ਆਵੇ ਵੀ ਕਿਹੜਾ ਇਕੱਠ ਵੱਡਾ ਹੁੰਦਾ ਗਾ, ਕਿੱਧਰਲੇ ਪਾਸੇ ਵੱਧ ਪੰਥ, ਕਿਹੜੇ ਗਰੁੱਪ ਨੂੰ ਪੰਥ ਪ੍ਰਵਾਨ ਕਰਦਾ।
ਹੂੰ
ਸੋ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਹੋਰ ਇਹ ਧੜੇਬੰਦੀ ਹੈ ਜਿਹੜੀ ਤੇਜ਼ ਹੋਣ ਦੇ ਆਸਾਰ ਹੈ। ਜਿੱਥੇ ਮਤਲਬ ਇਹਨਾਂ ਦੋਨਾਂ ਧੜਿਆਂ ਦੇ ਵਿੱਚ ਧੜੇਬੰਦੀ ਤੇਜ਼ ਹੋ ਰਹੀ ਆ, ਉੱਥੇ ਬਾਦਲ ਦਲ ਦੇ ਅੰਦਰੂਨੀ ਵੀ ਇੱਕ ਧੜੇਬੰਦੀ ਜਿਹੜੀ ਬਣੀ ਹੋਈ ਆ, ਉਹ ਵੀ ਅੱਜ ਦੇਖਣ ਨੂੰ ਖੁੱਲ੍ਹ ਕੇ ਸਾਹਮਣੇ ਆਈ ਆ ਜੀ।
ਜੀ ਬਿਲਕੁਲ ਸਰ, ਜਿਵੇਂ ਤੁਸੀਂ ਬੀਜੇਪੀ ਵਾਲੀ ਗੱਲ ਕੀਤੀ ਹੈ ਤਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਜਦੋਂ ਅੱਜ ਸਵਾਲ ਪੁੱਛਿਆ ਗਿਆ ਪ੍ਰੈਸ ਕਾਨਫਰੰਸ ਦੇ ਦੌਰਾਨ, ਤਾਂ ਉਹਨਾਂ ਨੇ ਇਹੀ ਗੱਲ ਕਹੀ ਕਿ ਜੇਕਰ ਪੰਜਾਬੀ ਸਾਥ ਦੇਣਗੇ ਤਾਂ ਸਾਨੂੰ ਕਿਸੇ ਹੋਰ ਪਾਰਟੀ ਦੇ ਨਾਲ ਗੱਠਜੋੜ ਕਰਨ ਦੀ ਜ਼ਰੂਰਤ ਹੀ ਨਹੀਂ ਪਏਗੀ। ਸਰ, ਅਗਲੀ ਖਬਰ ਵੱਲ ਵਧਦੇ ਹਾਂ ਜਿਹੜੀ ਜੁੜੀ ਹੋਈ ਹੈ ਇੱਕ 19 ਸਾਲਾ ਲੜਕੀ ਦੀ ਜਿਹੜੀ ਇੱਕ ਅਸ਼ਲੀਲ ਵੀਡੀਓ ਵਾਇਰਲ ਹੁੰਦੀ ਹੈ। ਹਾਲਾਂਕਿ ਮਾਮਲਾ ਕਾਫੀ ਭਖਿਆ ਹੋਇਆ ਸੀ, ਉਹ ਲੜਕੀ ਖੁਦ ਅੱਜ ਕੈਮਰੇ ਦੇ ਸਾਹਮਣੇ ਆਉਂਦੀ ਹੈ, ਮੁੰਡੇ ਤੇ ਕਾਫੀ ਸਾਰੇ ਐਲੀਗੇਸ਼ਨ ਉਸ ਦੇ ਵੱਲੋਂ ਲਗਾਏ ਜਾਂਦੇ ਆ ਤੇ ਉਸ ਤੋਂ ਬਾਅਦ ਮਹਿਲਾ ਕਮਿਸ਼ਨ ਦੇ ਵੱਲੋਂ ਵੀ ਸੂ ਮੋਟੋ ਨੋਟਿਸ ਹੈ ਜਿਹੜਾ ਉਹ ਲਿਆ ਗਿਆ ਤੇ 22 ਤੱਕ ਜਿਹੜੀ ਰਿਪੋਰਟ ਆ ਪੇਸ਼ ਕਰਨ ਦੇ ਹੁਕਮ ਦਿੱਤੇ ਆ। ਤੁਸੀਂ ਇਸ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਇਹ ਪਹਿਲਾਂ ਵੀ ਆਪਾਂ ਕੱਲ੍ਹ ਵੀ ਕੁਝ ਗੱਲਾਂ ਇਸ ਤਰ੍ਹਾਂ ਦੀਆਂ ਕਰਦੇ ਰਹੇ ਹਾਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ, ਇਹ ਜਿਹੜਾ ਸਮਾਜ ਨੇ ਕੁਝ ਬੰਦਸ਼ਾਂ ਬਣਾਈਆਂ, ਕੋਈ ਤਾਣਾ ਬਾਣਾ ਜਿਹੜਾ ਬੁਣਿਆ ਹੁੰਦਾ ਨਾ, ਇਹਦੇ ਵਿੱਚ ਕਿਤੇ ਨਾ ਕਿਤੇ ਬਹੁਤ ਕੁਝ ਸਾਡੇ ਬਜ਼ੁਰਗਾਂ ਨੇ ਬੜਾ ਸੋਚ ਸਮਝ ਕੇ, ਬੜਾ ਸੋਚ ਵਿਚਾਰ ਕਰਕੇ ਹੀ ਇਸ ਤਰ੍ਹਾਂ ਦੀਆਂ ਜਿਹੜੀਆਂ ਬੰਦਸ਼ਾਂ ਨੇ ਸਮਾਜ ਦੇ ਵਿੱਚ ਲਾਈਆਂ ਗਈਆਂ ਨੇ। ਕੁਝ ਸਮਾਂ ਹੁੰਦਾ ਸੀਗਾ ਵੀ ਜਦੋਂ ਕਹਿੰਦੇ ਕਿਸੇ ਮੁੰਡੇ ਦੀ ਕਿਤੇ ਮੰਗਣੀ ਹੋ ਜਾਂਦੀ, ਕਿਸੇ ਪਿੰਡ ਉਹ ਮੰਗਿਆ ਜਾਂਦਾ, ਤਾਂ ਉਹ ਉਸ ਪਿੰਡ ਨਹੀਂ ਸੀ ਜਾਂਦਾ ਉਹ, ਬਾਕੀ ਤਾਂ ਮਿਲਣਾ ਹੁੰਦਾ, ਉਸ ਪਿੰਡ ਦੇ ਨੇੜੇ ਤੇੜੇ ਉਹ ਜਾਂਦਾ ਨਹੀਂ ਸੀ ਹੁੰਦਾ। ਉਹਨੂੰ ਇੱਕ ਤਰ੍ਹਾਂ ਨਾਲ ਰੋਕ ਹੁੰਦੀ ਵੀ ਜਿੰਨਾ ਚਿਰ ਤੂੰ ਵਿਆਹਿਆ ਨਹੀਂ ਜਾਂਦਾ ਭਾਈ, ਤਾਂ ਉਹ ਆਪਦੇ ਜਿਹੜੇ ਤੇਰੇ ਹੋਣ ਵਾਲੇ ਸਹੁਰੇ ਆ ਉਸ ਪਿੰਡ ਦੇ ਵੀ ਨੇੜੇ ਜਾਣਾ ਨਹੀਂ, ਤਾਂ ਉਸ ਪਿੰਡ ਨਹੀਂ ਜਾਣਾ ਹੈਗਾ। ਸੋ ਪਰ ਹੁਣ ਜਿਹੜਾ ਅਸੀਂ ਕਹਿ ਸਕਦੇ ਹਾਂ ਵੀ ਆਧੁਨਿਕਤਾ ਦਾ ਦੌਰ ਹੈ, ਜਾਂ ਇਹਨੂੰ ਆਜ਼ਾਦੀ ਦਾ ਦੌਰ ਕਹਿ ਦਈਏ ਜਾਂ ਮਾਡਰਨ ਜਿਹੜੀ ਜੀਵਨ ਸ਼ੈਲੀ ਕਹਿ ਦਈਏ, ਤੇ ਇਹਦੇ ਵਿੱਚ ਮਤਲਬ ਉਹਦਾ ਹੀ ਇਹ ਇੱਕ ਰੂਪ ਹੈ ਵੀ ਇਹ ਜਿਹੜਾ ਕੁਝ ਦੇਖਣ ਨੂੰ ਮਿਲਿਆ ਗਾ। ਸੋ ਉਹ ਹੁਣ ਲੜਕੀ ਆਈ ਆ ਤੇ ਉੱਧਰੋਂ ਉਹ ਮੁੰਡੇ ਦੇ ਮਾਂ-ਬਾਪ ਵੀ ਸ਼ਾਇਦ ਸਾਹਮਣੇ ਆਏ ਨੇ, ਉਹਨਾਂ ਨੇ ਵੀ ਆਪਣਾ ਪੱਖ ਰੱਖਿਆ ਗਾ। ਕਾਫੀ ਮਾਮਲਾ ਸੰਗੀਨ ਹੈ। ਸੋ ਇਸ ਤਰ੍ਹਾਂ ਜਿਹੜਾ ਪਹਿਲਾਂ ਹਾਲਾਂਕਿ ਉਹ ਇੱਕ ਟਰੈਕਟਰ ਦੇ ਨਾਲ ਉਹਨਾਂ ਦੀ ਜਿਹੜੀਆਂ ਵੀਡੀਓ ਜਾਂ ਹੋਈਆਂ ਸੀ, ਬੜਾ ਪਾਪੂਲਰ ਹੋ ਗਈ ਸੀ ਉਹ, ਪਰ ਦੂਸਰੇ ਪਾਸੇ ਹੁਣ ਜਿਹੜਾ ਰੂਪ ਉਸ ਕੁੜੀ ਦਾ ਇਹ ਇਸ ਤਰ੍ਹਾਂ ਬਣ ਗਿਆ ਜਾਂ ਇਸ ਰੂਪ ਦੇ ਵਿੱਚ ਉਹਨੂੰ ਸਪਸ਼ਟੀਕਰਨ ਦੇ ਰਹੀ ਹੈ ਜਾਂ ਆਪਣਾ ਪੱਖ ਰੱਖ ਰਹੀ ਹੈ, ਜਾਂ ਉਹਦੇ ਉੱਪਰ ਫੇਰ ਦੂਸਰੇ ਪਾਸੇ ਦੋਸ਼ ਲੱਗ ਰਹੇ ਨੇ। ਇਹ ਸ਼ਾਇਦ ਜਿਹੜੀਆਂ ਸਮਾਜ ਦੀਆਂ ਬਣਾਈਆਂ ਹੱਦਾਂ ਨੇ ਉਹਨੂੰ ਟੱਪਣ ਤੋਂ ਬਾਅਦ ਇਸ ਤਰ੍ਹਾਂ ਦੀਆਂ ਸਥਿਤੀ ਪੈਦਾ ਹੁੰਦੀ ਹੈ। ਸੋ ਇਹਦੇ ਬਾਰੇ ਹੋਰ ਮੈਨੂੰ ਲੱਗਦਾ ਵੀ ਜਿਹੜੇ ਹੋਰ ਬੱਚੇ ਆ ਉਹਨਾਂ ਨੂੰ ਜ਼ਰੂਰ ਇਹਨਾਂ ਗੱਲਾਂ ਤੋਂ ਇਹ ਸਿੱਖਿਆ ਲੈਣੀ ਚਾਹੀਦੀ ਹੈ ਵੀ ਜੇ ਸਾਡੇ ਸਮਾਜ ਨੇ, ਸਾਡੇ ਬਜ਼ੁਰਗਾਂ ਨੇ ਕੋਈ ਸਾਡੇ ਲਈ ਨਿਯਮ ਬਣਾਏ ਆ, ਉਹਨਾਂ ਨੂੰ ਜ਼ਰੂਰ ਫਾਲੋ ਕਰਨਾ ਚਾਹੀਦਾ। ਜਿੰਨਾ ਚਿਰ ਮੈਰਿਜ ਨਹੀਂ ਹੁੰਦੀ, ਓਨਾ ਚਿਰ ਜੇ ਮਤਲਬ ਆਪਣਾ ਜਿਹੜਾ ਇੱਕ ਮਰਜ਼ਾਦਾ ਹੈਗੀ ਉਹਨੂੰ ਕਾਇਮ ਰੱਖਿਆ ਜਾਵੇ ਤਾਂ ਉਹ ਬਿਹਤਰ ਹੈਗਾ। ਫਿਰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਬਚਿਆ ਜਾ ਸਕਦਾ ਹੈਗਾ। ਜਦੋਂ ਕਿ ਹੁਣ ਥੋੜ੍ਹੀ ਜਿਹੀ ਅਸੀਂ ਆਜ਼ਾਦੀ ਕਹਿ ਲਈਏ ਜਾਂ ਮਾਡਰਨ ਲਾਈਫ ਦਾ ਹਿੱਸਾ ਬਣਾ ਲਿਆ ਇਹ ਸਾਰਾ ਕੁਝ, ਸੋ ਇਹ ਕਾਫੀ ਮਤਲਬ ਇਹੀ ਵੱਡਾ ਦਿੱਕਤਾਂ ਦਾ ਕਾਰਨ ਬਣ ਰਿਹਾ ਹੈਗਾ ਜੀ।
ਜੀ, ਔਰ ਸਰ ਬਿਲਕੁਲ ਦੇਖਿਆ ਵੀ ਜਾ ਰਿਹਾ ਕਿ ਨਮੋਸ਼ੀ ਕੁੜੀ ਨੂੰ ਵੀ ਝੱਲਣੀ ਪੈ ਰਹੀ ਹੈ ਤੇ ਉਧਰੋਂ ਇੱਕ ਮੈਂ ਥੋੜਾ ਚਿਰ ਪਹਿਲਾਂ ਹੀ ਵੀਡੀਓ ਦੇਖ ਰਹੀ ਸੀ ਕਿ ਮੁੰਡੇ ਪੱਖ ਤੋਂ ਵੀ ਉਹਨਾਂ ਤੋਂ ਵੀ ਕੁੜੀ ਤੇ ਇਲਜ਼ਾਮ ਲਗਾਏ ਜਾ ਰਹੇ ਆ ਕਿ ਕੁੜੀ ਤੇ ਕੁਝ ਐਲੀਗੇਸ਼ਨ ਲਗਾਏ ਜਾਂਦੇ ਆ। ਫਿਲਹਾਲ ਇਹ ਜਾਂਚ ਦਾ ਵਿਸ਼ਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਦਾ ਕੀ ਰਿਜ਼ਲਟ ਹੋਏਗਾ। ਸਰ, ਇੱਕ ਹੋਰ ਅਹਿਮ ਖਬਰ ਹੈ ਕਿ ਕੇਂਦਰ ਸਰਕਾਰ ਦੇ ਵੱਲੋਂ ਇੱਕ ਕਾਨੂੰਨ ਬਣਾਉਣ ਦੀ ਗੱਲ ਕਹੀ ਜਾ ਰਹੀ ਹੈ। ਅਮਿਤ ਸ਼ਾਹ ਦੇ ਵੱਲੋਂ ਲੋਕ ਸਭਾ ਦੇ ਵਿੱਚ ਅੱਜ ਬਿੱਲ ਪੇਸ਼ ਕੀਤਾ ਗਿਆ ਹੈ ਕਿ ਜਿਹੜੇ ਵੀ ਕੋਈ ਮੰਤਰੀ ਹੋਵੇ, ਮੁੱਖ ਮੰਤਰੀ ਹੋਵੇ, ਪੀਐਮ ਹੋਵੇ, ਅਗਰ ਕਿਸੇ ਵੀ ਅਪਰਾਧ ਦੇ ਤਹਿਤ ਉਹ ਜੇਲ੍ਹ ਦੇ ਵਿੱਚ ਜਾਂਦੇ ਆ, ਉਹਨਾਂ ਦੀ ਗ੍ਰਿਫਤਾਰੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਨੂੰ ਅਹੁਦੇ ਤੋਂ ਹਟਾਇਆ ਜਾ ਸਕਦਾ ਹੈ। ਹਾਲਾਂਕਿ ਵਿਰੋਧੀ ਧਿਰ ਦੇ ਵੱਲੋਂ ਇਹਦਾ ਜਿਹੜਾ ਉਸ ਤੋਂ ਬਾਅਦ ਹੰਗਾਮਾ ਵੀ ਕੀਤਾ ਜਾਂਦਾ ਹੈ। ਤਾਂ ਤੁਸੀਂ ਇਸ ਕਾਨੂੰਨ ਨੂੰ, ਅਗਰ ਇਹ ਬਿੱਲ ਹੈ ਜਿਹੜਾ ਪਾਸ ਹੋ ਜਾਂਦਾ ਹੈ, ਤਾਂ ਕਿਵੇਂ ਦੇਖਦੇ ਹੋ ਕਿ ਕਿੰਨਾ ਕੁ ਇਹਦਾ ਜਿਹੜਾ ਫਾਇਦਾ ਉਹ ਹੋਵੇਗਾ?
ਨਹੀਂ, ਇਹਦਾ ਫਾਇਦਾ ਨਹੀਂ, ਇਹਦਾ ਨੁਕਸਾਨ ਹੋਣਾ ਜੀ। ਇਹ ਜੇ ਬਿੱਲ ਇਸ ਤਰ੍ਹਾਂ ਦਾ ਆ ਜਾਂਦਾ ਹੈ, ਫਿਰ ਇਹ ਆਪਣੇ ਵਿਰੋਧੀਆਂ ਨੂੰ ਮਤਲਬ ਦੱਬਣ ਦਾ ਇੱਕ ਹਥਿਆਰ ਬਣ ਜਾਣਾ, ਜ਼ਰੀਆ ਬਣ ਜਾਣਾ ਹੈਗਾ। ਜੇ ਕਿਸੇ ਦੀ ਮੈਂਬਰੀ ਮਤਲਬ ਕਰਨੀ ਹੈ ਤਾਂ ਫਿਰ ਇਹ ਤਾਂ ਹੁਣ ਇਸ ਵੇਲੇ ਤਾਂ ਸਾਰਾ ਕੁਝ ਸਰਕਾਰਾਂ ਦੇ ਹੱਥ 'ਚ ਹੈਗਾ। ਉਹ ਜਿਹਦੇ 'ਤੇ ਮਰਜ਼ੀ ਕੇਸ ਕਰਕੇ ਅੰਦਰ ਕਰ ਸਕਦੇ ਆ ਉਹਨੂੰ, ਜਿਹਨੂੰ ਮਰਜ਼ੀ 6 ਮਹੀਨੇ ਅੰਦਰ ਰੱਖ ਕੇ ਤੇ ਉਹਦਾ ਮਤਲਬ ਉਹ ਤੋਂ ਬਾਅਦ ਉਹਦਾ ਅਹੁਦੇ ਤੋਂ ਬਰਖਾਸਤ ਹੋ ਜਾਇਆ ਕਰੂਗਾ ਉਹ। ਹੁਣ ਜੇ ਅਸੀਂ ਮਸਲਨ ਗੱਲ ਕਰੀਏ ਤਾਂ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਆ, ਉਹ ਕਿੰਨੇ ਚਿਰ ਤੋਂ ਬੰਦ ਨੇਗੇ, ਹਾਲਾਂਕਿ ਉਹ ਸਭ ਤੋਂ ਜ਼ਿਆਦਾ ਵੋਟਾਂ ਦੇ ਉੱਪਰ ਜਿੱਤੇ ਨੇ ਪੰਜਾਬ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਕੋਈ ਕੇਸ ਆ ਉਹ ਵੀ ਇਸ ਤਰ੍ਹਾਂ ਦਾ ਨਹੀਂ ਹੈ ਕੋਈ। ਜੇ ਉਹ ਜਿਹੜੀ ਉਹਨਾਂ ਨੇ ਉਹਨਾਂ ਦੇ ਉੱਪਰ ਦੋਸ਼ ਲਾਏ ਗਏ ਆ ਵੀ ਉਹ ਥਾਣਾ ਘੇਰਨ ਵਾਲੇ, ਸ਼ਾਇਦ ਉਹ ਉਹਦੇ ਵਿੱਚ ਵੀ 2-3 ਮਹੀਨਿਆਂ 'ਚ ਜ਼ਮਾਨਤ ਹੋ ਜਾਂਦੀ ਜਿਹੜੀਆਂ ਧਾਰਾਵਾਂ ਉਹਦੀਆਂ ਲੱਗਦੀਆਂ ਨੇ, ਪਰ ਉਹਨਾਂ ਨੂੰ ਤਾਂ ਹੁਣ ਉਹ ਰਾਜਨੀਤਿਕ ਤੌਰ ਤੇ NSA ਲਾ ਕੇ ਬੰਦ ਰੱਖਿਆ ਹੋਇਆ ਹੈਗਾ। ਤੇ ਫਿਰ ਤਾਂ ਇਸ ਤਰ੍ਹਾਂ ਰਾਜਨੀਤਿਕ ਤੌਰ ਤੇ ਕਿਸੇ ਤੇ ਵੀ ਇਸ ਤਰ੍ਹਾਂ ਦਾ ਕੋਈ ਮਤਲਬ ਮੌਕਾ ਮੇਲ ਪੈਦਾ ਕਰਕੇ ਤੇ ਇਸ ਤਰ੍ਹਾਂ ਦੀਆਂ ਦੋਸ਼ ਲਾਇਆ ਦਿੱਤੇ ਜਾਇਆ ਕਰਨਗੇ ਤੇ ਉਹਨਾਂ ਨੂੰ ਜਿਹੜਾ ਆਪਣੇ ਵਿਰੋਧੀਆਂ ਨੂੰ ਦੱਬਣ ਦਾ ਇਹ ਬੜਾ ਵੱਡਾ ਹਥਿਆਰ ਬਣ ਜਾਊਗਾ। ਤੇ ਜੇ ਕਿਸੇ ਦੀ ਆਵਾਜ਼ ਨੂੰ ਦਬਾਉਣਾ ਗਾ ਜਾਂ ਜ਼ਿਆਦਾ ਉੱਥੇ ਬੋਲਦਾ ਜਾਂ ਆਲੋਚਨਾ ਜ਼ਿਆਦਾ ਕਰਦਾ ਸਰਕਾਰ ਦੀ, ਜਾਂ ਕੋਈ ਆਪਣੇ ਕਮਿਊਨਿਟੀ ਦੇ, ਆਪਣੇ ਕੌਮ ਦੇ, ਆਪਣੇ ਲੋਕਾਂ ਦੇ ਹਿੱਤਾਂ ਲਈ ਜ਼ਿਆਦਾ ਰੌਲਾ ਰੱਪਾ ਪਾਉਣ ਵਾਲਾ, ਫਿਰ ਉਹਨੂੰ ਐਂ ਦੱਬ ਦਿਆ ਕਰਨਗੇ, ਫਿਰ ਤਾਂ ਲੋੜ ਹੀ ਨਹੀਂ ਹੈਗੀ ਬਾਕੀ ਕੰਮ ਦੀ, ਤਾਂ ਚਾਹੇ ਉਹ ਵੋਟਾਂ 'ਚ ਜਿੱਤ ਵੀ ਜਾਵੇ ਤੇ ਉਹਨੂੰ ਫੇਰ ਵੀ ਇਸ ਤਰੀਕੇ ਦੇ ਨਾਲ ਉਹਦੀ ਆਵਾਜ਼ ਆ ਜਿਹੜੀ ਬੰਦ ਕਰਾਈ ਜਾਇਆ ਕਰੂਗੀ। ਸੋ ਬਿਲਕੁਲ ਇਹਦੇ ਉੱਪਰ ਜਿਵੇਂ ਵਿਰੋਧੀ ਧਿਰਾਂ ਇਕੱਠੀਆਂ ਹੋਈਆਂ ਨੇਗੀਆਂ, ਇਸ ਤਰ੍ਹਾਂ ਦੇ ਕਾਲੇ ਕਾਲੇ ਕਾਨੂੰਨ ਦੇ ਰੂਪ ਦੇ ਵਿੱਚ ਇਹ ਆ ਜਾਣਾ, ਇਹ ਇਸ ਤਰ੍ਹਾਂ ਦਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਇਹਦੀ ਵਰਤੋਂ ਹੋਊਗੀ। ਜਿਸ ਤਰ੍ਹਾਂ ਹੀ ਖੇਤੀ ਕਾਨੂੰਨਾਂ ਦੇ ਖਿਲਾਫ ਲੜਿਆ, ਸੋ ਇੱਥੇ ਵੀ ਤਕਰੀਬਨ ਮੈਨੂੰ ਲੱਗਦਾ ਵੀ ਜ਼ਿਆਦਾਤਰ ਜਿਹੜੀਆਂ ਖੇਤਰੀ ਪਾਰਟੀਆਂ ਨੇ ਉਹਨਾਂ ਨੂੰ ਵੀ ਤੇ ਜਿਹੜੀਆਂ ਜਮਹੂਰੀਅਤ ਪਸੰਦ ਪਾਰਟੀਆਂ ਨੇ ਉਹਨਾਂ ਨੂੰ ਇਹਦੇ ਉੱਤੇ ਜ਼ਰੂਰ ਵਿਰੋਧ ਕਰਨਾ ਚਾਹੀਦਾ ਇਹਦਾ। ਇਸ ਤਰ੍ਹਾਂ ਦਾ ਜੇ ਕਾਨੂੰਨ ਆ ਗਿਆ ਤਾਂ ਇਹ ਲੋਕਤੰਤਰ ਦੇ ਲਈ ਇੱਕ ਬੜੀ ਖਤਰੇ ਵਾਲੀ ਘੰਟੀ ਆ ਜੀ।
ਸਰ, ਇਹਦਾ ਪੋਜ਼ਿਟਿਵ ਐਸਪੈਕਟ ਕੋਈ ਨਹੀਂ ਹੋਏਗਾ? ਜੇਕਰ ਆਪਾਂ ਦੇਖੀਏ ਪੋਜ਼ਿਟਿਵ ਤੌਰ ਤੇ ਵੀ ਕੋਈ ਇੱਕ ਇਹਦਾ ਕੋਈ ਪੋਜ਼ਿਟਿਵ ਐਸਪੈਕਟ ਹੋ ਸਕਦਾ ਜੇ ਚਾਹੇ ਆਪਾਂ ਭ੍ਰਿਸ਼ਟਾਚਾਰੀ ਦੀ ਗੱਲ ਕਰੀਏ, ਉਹ ਰੋਕ ਸਕਦੀ ਹੈ, ਜਾਂ ਕੋਈ ਵੀ ਵਿਧਾਇਕ ਮੰਤਰੀ ਕੋਈ ਵੀ ਗਲਤ ਕੰਮ ਕਰਨ ਤੋਂ ਡਰੇਗਾ?
ਦੇਖੋ ਜੀ, ਗਲਤ ਕੰਮ ਤਾਂ ਪਹਿਲਾਂ ਕਿਹੜਾ ਨਹੀਂ ਗੇ, ਭ੍ਰਿਸ਼ਟਾਚਾਰ ਦੇ ਤਾਂ ਕਾਨੂੰਨ ਤਾਂ ਪਹਿਲਾਂ ਵੀ ਬੜੇ ਸਖਤ ਨੇਗੇ, ਉਹ ਕਿਹੜਾ ਲਾਗੂ ਹੋ ਰਹੇ ਨੇਗੇ। ਜਿੱਥੇ ਜਿਹੜੇ ਕਾਨੂੰਨ ਲਾਗੂ ਕਰਨੇ ਹੁੰਦੇ ਆ, ਪਹਿਲਾਂ ਪਹਿਲਾਂ ਵੀ ਤੇ ਕਾਨੂੰਨ ਬੜੇ ਬਣੇ ਹੋਏ ਨੇ ਭ੍ਰਿਸ਼ਟਾਚਾਰ ਲਈ, ਪਹਿਲਾਂ ਕਿਹੜਾ ਕਾਨੂੰਨ ਨਹੀਂ ਹੈਗੇ, ਪਹਿਲਾਂ ਵੀ ਬਣੇ ਨੇ।
ਹੂੰ
ਪਹਿਲਾਂ ਕਿੰਨਿਆਂ ਕੁ ਮਤਲਬ ਤੁਸੀਂ ਐਂ ਦੱਸੋ ਵੀ ਕਿੰਨੇ ਕੁ ਰਾਜਨੀਤਿਕ ਲੋਕਾਂ ਨੂੰ ਸਜ਼ਾਵਾਂ ਹੋਈਆਂ ਨੇ, ਕਿੱਡੇ ਵੱਡੇ ਵੱਡੇ ਘੁਟਾਲੇ ਹੋਏ ਨੇਗੇ। ਹੁਣ ਉਹ ਦੇਖੋ ਜੀ, ਪਿਛਲੇ ਸਮੇਂ ਦੌਰਾਨ ਜਿਹੜੇ ਕਾਂਗਰਸ ਸਰਕਾਰ ਦੇ ਦੌਰਾਨ ਕਿੱਡੇ ਵੱਡੇ ਉਹ ਘੁਟਾਲੇ ਜਿਹੜੇ ਹੋਏ ਸੀ, ਜਿਹੜੇ ਸਾਹਮਣੇ ਲਿਆਂਦੇ ਗਏ ਸੀ, ਤੇ ਬਾਅਦ ਦੇ ਵਿੱਚ ਉਹ ਕਹਿੰਦਾ ਵੀ ਇਹ ਤਾਂ ਸਕੈਮ ਹੀ ਨਹੀਂ ਹੋਇਆ ਹੈਗਾ।
ਹੂੰ
ਉਹਨੂੰ ਕਿਵੇਂ ਦੇਖੋਗੇ ਤੁਸੀਂ? ਕੋਲ ਘੁਟਾਲੇ ਦੀ ਗੱਲ ਕਰਦੇ ਆ, ਹੋਰ ਮਤਲਬ ਉਹ ਕਿੱਡੇ ਕਿੱਡੇ ਵੱਡੇ ਵੱਡੇ ਰੌਲੇ ਆ ਜਿਹੜੇ ਸਾਡੇ ਸਾਹਮਣੇ ਆਏ ਨੇਗੇ, ਤੇ ਬਾਅਦ ਦੇ ਵਿੱਚ ਉਹਨਾਂ ਦਾ ਹਸਰ ਕੀ ਹੁੰਦਾ ਗਾ ਉਹ ਵੀ ਸਾਡੇ ਸਾਹਮਣੇ ਹੈਗਾ। ਸੋ ਕਾਨੂੰਨ ਤਾਂ ਇੰਪਲੀਮੈਂਟ ਕਰਨ ਦੀ ਗੱਲ ਆ ਵੀ ਉਹਨੂੰ ਸਹੀ ਤਰੀਕੇ ਨਾਲ ਵਰਤਿਆ ਜਾਵੇ ਤਾਂ ਬਹੁਤ ਸਾਰੇ ਕਾਨੂੰਨ ਇਸ ਤਰ੍ਹਾਂ ਦੇ ਹੁਣ ਵੀ ਹੈਗੇ ਨੇ ਜਿਹੜੇ ਵਰਤੇ ਜਾ ਸਕਦੇ ਆ।
ਹੂੰ
ਪਰ ਉਹ ਗੱਲ ਇਹ ਵੀ ਜਦੋਂ ਕਹਿੰਦੇ ਹੁੰਦੇ ਵੀ ਮੋਮ ਦਾ ਨੱਕ ਆ ਇੱਕ ਤਰ੍ਹਾਂ ਨਾਲ, ਇਹਨੂੰ ਜਿੱਧਰ ਮਰਜ਼ੀ ਮੋੜ ਲਿਆ ਜਾਵੇ। ਸੋ ਵਿਰੋਧੀਆਂ ਨੂੰ ਦਬਾਉਣ ਦਾ ਹਥਿਆਰ ਹੀ ਤਕਰੀਬਨ ਮੈਨੂੰ ਲੱਗਦਾ ਬਣੂਗਾ ਇਹਦੇ ਵਿੱਚ।
ਹੂੰ
ਇਸ ਤਰ੍ਹਾਂ ਨਹੀਂ ਹੈ ਕਿ ਕਿਉਂਕਿ ਉਹ ਜ਼ਰੂਰ ਹੈ ਜਿਵੇਂ ਤੁਸੀਂ ਕਹਿੰਦੇ ਹੋ ਡਰੂਗਾ ਵੀ ਉਹ ਫਿਰ ਵਰਤਿਆ ਕਿਹਦੇ ਤੇ ਜਾਊਗਾ, ਆਪਣਿਆਂ ਨੂੰ ਛੱਡ ਦਿੱਤਾ ਜਾਊਗਾ, ਬੇਗਾਨਿਆਂ ਦੇ ਉੱਪਰ ਹੋਊਗਾ, ਵਿਰੋਧੀਆਂ ਦੇ ਉੱਪਰ ਹੀ ਹੋਊਗਾ।
ਹੂੰ
ਸੋ ਇਹ ਬੜੀ ਵੱਡੀ ਇੱਕ ਗੱਲ ਆ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ ਤਰ੍ਹਾਂ ਦਾ ਹਥਿਆਰ ਬਣ ਸਕਦਾ ਹੈਗਾ। ਬਹੁਤ ਸਾਰੇ ਮਤਲਬ ਜਿਵੇਂ ਹੁਣ ਆਪਾਂ ਗੱਲ ਕਰਦੇ ਹਾਂ ਬੇਅਦਬੀ ਬਾਰੇ ਕਾਨੂੰਨ ਬਣਾਉਣ ਦੀ ਗੱਲ ਕਰਦੇ ਹਾਂ, ਤੇ ਹੁਣ ਜੇ ਬੇਅਦਬੀ ਵਾਲਾ ਜਿਹੜਾ ਕਾਨੂੰਨ ਹੈ ਉਹ ਵੀ ਤੇ ਇੱਕ ਹਥਿਆਰ ਦੇ ਤੌਰ ਤੇ ਨਹੀਂ ਵਰਤਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਆਊਗਾ ਵੀ ਜਿਹੜਾ ਮਰਜ਼ੀ, ਮਤਲਬ ਇੱਕ ਤਾਂ ਅਸੀਂ ਗੁਰੂ ਗ੍ਰੰਥ ਸਾਹਿਬ ਬਾਰੇ ਗੱਲ ਕਰਦੇ ਹਾਂ ਉਹ ਤਾਂ ਵੱਖਰਾ, ਜੇ ਹੁਣ ਉਹਦੇ ਵਿੱਚ ਮਤਲਬ ਦੂਸਰੇ ਜਿਹੜੇ ਛੋਟੇ ਛੋਟੇ ਗਰੁੱਪ ਨੇਗੇ ਜਾਂ ਕੋਈ ਜਿਵੇਂ ਹੁਣ ਭਨਿਆਰਾਂ ਵਾਲੇ ਨੇ ਆਪਦਾ ਗ੍ਰੰਥ ਲਿਖ ਰੱਖਿਆ ਜੀ, ਤੇ ਹੋਰ ਮਤਲਬ ਕਿੰਨੇ ਗ੍ਰੰਥ ਨੇ, ਅੰਮ੍ਰਿਤ ਬਾਣੀ ਗ੍ਰੰਥ ਹੈ, ਸਭ ਦੇ ਮਤਲਬ ਜਿੰਨੇ ਡੇਰੇਦਾਰ ਨੇ, ਬਹੁਤ ਬਹੁਤ ਸੰਪਰਦਾਵਾਂ ਨੇ, ਉਹਨਾਂ ਦੇ ਆਪੋ ਆਪਣੇ ਗ੍ਰੰਥ ਨੇ, ਉਹ ਸਾਰਾ ਉਸ ਕੈਟਾਗਰੀ 'ਚ ਆ ਗਏ ਤੇ ਫੇਰ ਤਾਂ ਬੜਾ ਇਹ ਮਤਲਬ ਇੱਕ ਤਰ੍ਹਾਂ ਦੇ ਨਾਲ ਵਰਤਿਆ ਜਾਇਆ ਕਰੂਗਾ ਵਿਰੋਧੀਆਂ ਦੇ ਲਈ ਵੀ ਇਹ ਇਸ ਤਰ੍ਹਾਂ ਦੀ ਗੱਲ ਹੋਣ ਲੱਗ ਜਾਣੀ ਹੈ।
ਜੀ। ਹੂੰ
ਸੋ ਇਹ ਜਿਹੜੇ ਕਾਨੂੰਨ ਨੇ ਬੜਾ ਸੋਚ ਵਿਚਾਰ ਦੇ ਨਾਲ ਹੀ ਕੋਈ ਕਾਨੂੰਨ ਆ ਜਿਹੜਾ ਉਹ ਲਿਆਉਣਾ ਚਾਹੀਦਾ, ਪਰ ਇਹਦਾ ਇਸ ਤਰ੍ਹਾਂ ਦਾ ਕੋਈ ਕਾਨੂੰਨ ਨਾ ਬਣੇ ਜਿਹਦੀ ਕੋਈ ਬਹੁਤੀ ਦੁਰਵਰਤੋਂ ਹੋ ਸਕੇ।
ਹੂੰ
ਸੋ ਨਹੀਂ ਤਾਂ ਫਿਰ ਇਹ ਲੋਕਤੰਤਰ ਦੇ ਲਈ ਇੱਕ ਵੱਡਾ ਖਤਰਾ ਪੈਦਾ ਹੋ ਸਕਦਾ ਹੈ। ਇਸ ਤਰ੍ਹਾਂ ਦਾ ਜੇ ਕਾਨੂੰਨ ਆਉਂਦਾ ਹੈਗਾ ਕਿ ਉਹਨੂੰ 6 ਮਹੀਨੇ ਜੇ ਕੋਈ ਅੰਦਰ ਰਹਿ ਗਿਆ ਤਾਂ ਫਿਰ ਉਹਨੂੰ ਉਹਦੀ ਜਿਹੜੀ ਮੈਂਬਰਸ਼ਿਪ ਆ ਉਹੀ ਖਤਮ ਹੋ ਜੂ, ਚਾਹੇ ਉਹ MLA ਚਾਹੇ ਉਹ MP ਹੈ। ਤੇ ਫਿਰ ਇਹ ਤਾਂ ਕੋਈ 6 ਮਹੀਨੇ ਤਾਂ ਮਤਲਬ ਕਿਸੇ ਨੂੰ ਵੀ ਅੰਦਰ ਕਰ ਸਕਦੇ ਹੋ ਤੁਸੀਂ।
ਹੂੰ
ਅੱਜ ਤਾਂ ਹੁਣ ਇਸ ਤਰ੍ਹਾਂ ਦੇ ਹਾਲਾਤ ਹੀ ਬਣੇ ਹੋਏ ਆ ਆਪਣੇ ਸਾਡੇ ਸਾਹਮਣੇ ਆ ਵੀ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਕਦੋਂ ਦੇ ਬੰਦ ਨੇ ਸਾਡੇ, ਮਤਲਬ ਕਿੰਨੇ ਸਾਡੇ ਬੰਦੀ ਸਿੰਘ ਆ ਜਿਹੜੇ ਮਤਲਬ ਅਜੇ ਤੱਕ ਨਹੀਂ ਛੱਡੇ ਜਾ ਰਹੇ।
ਜੀ।
ਸੋ ਇਹ ਇਸ ਤਰ੍ਹਾਂ ਦੀਆਂ ਰਾਜਨੀਤਿਕ ਗ੍ਰਿਫਤਾਰੀਆਂ, ਹਿਰਾਸਤਾਂ ਹੋ ਜਾਣਗੀਆਂ, ਫਿਰ ਇਹ ਇੱਕ ਰਾਜਨੀਤਿਕ ਵੈਂਡੇਟਾ ਬਣ ਜੂ ਇਹਦੇ ਨਾਲ, ਉਹਦਾ ਹਥਿਆਰ ਬਣ ਜੂਗਾ ਜੀ।
ਜੀ ਸਰ, ਜਿਹੜੀ ਸਾਡੀ ਲਾਸਟ ਖਬਰ ਹੈ ਜੁੜੀ ਹੋਈ ਹੈ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ ਦੇ ਨਾਲ। ਅੱਜ ਹੀ ਆਪਾਂ ਦੇਖਿਆ ਖਬਰ ਇਹ ਸਾਹਮਣੇ ਆਈ ਹੈ ਸਵੇਰੇ ਸਵੇਰੇ ਕਿ ਜਨ ਸੁਣਵਾਈ ਦੇ ਦੌਰਾਨ ਉਹਨਾਂ ਤੇ ਹਮਲਾ ਹੋਇਆ। ਤੁਹਾਨੂੰ ਨਹੀਂ ਲੱਗਦਾ ਕਿ ਸੁਰੱਖਿਆ ਦੇ ਵਿੱਚ ਵੱਡੀ ਕੁਤਾਹੀ ਹੈ, ਜਿਸ ਤਰ੍ਹਾਂ ਜਨ ਸੁਣਵਾਈ ਦੇ ਦੌਰਾਨ ਬਹੁਤ ਸਾਰੇ ਲੋਕ ਵੀ ਉੱਥੇ ਮੌਜੂਦ ਹੋਣਗੇ ਤਾਂ ਇਸ ਤਰ੍ਹਾਂ ਉਹਨਾਂ ਤੇ ਹਮਲਾ ਹੁੰਦਾ ਹੈ?
ਹਾਂ ਬਿਲਕੁਲ ਜੀ, ਹੁਣ ਕੁਤਾਹੀ ਵੀ ਹੈ, ਪਰ ਹੁਣ ਇਹਦੇ ਵਿੱਚ ਇਹ ਵੀ ਹੈ ਵੀ ਜੇ ਉਹਦੇ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਜਿਹੜੇ ਬੰਦੇ ਜਿਹੜਾ ਉੱਥੇ ਸੁਰੱਖਿਆ ਹੈਗੀ ਉਹ ਇਹੀ ਹੈ ਵੀ ਬੰਦੇ ਕੋਲੇ ਕੋਈ ਵੈਪਨ ਨਹੀਂ ਹੈਗਾ ਜਾਂ ਕੋਈ ਉਹ ਤਾਂ ਰੋਕ ਸਕਦੇ ਆ। ਜੇ ਹੁਣ ਵਿਅਕਤੀਗਤ ਤੌਰ 'ਤੇ ਆ ਕੇ ਕੋਈ ਕਿਸੇ ਨੂੰ ਚਿੰਬੜ ਜਾਂਦਾ, ਉੱਥੇ ਵਿਚਾਰੀ ਸੁਰੱਖਿਆ ਵੀ ਕੀ ਕਰੂਗੀ। ਹੁਣ ਮੁੱਖ ਮੰਤਰੀ ਨੂੰ ਬੰਦਿਆਂ ਨੇ ਮਿਲਣਾ ਵੀ ਹੈ, ਇਹ ਵੀ ਨਹੀਂ ਰੋਕਿਆ ਜਾ ਸਕਦਾ ਵੀ ਮੁੱਖ ਮੰਤਰੀ ਨੂੰ ਕੋਈ ਮਿਲੇ ਹੀ ਨਾ। ਤੇ ਮੁੱਖ ਮੰਤਰੀ ਨੂੰ ਜੇ ਮਿਲਣ ਵੀ ਆਉਂਦੇ ਆ ਲੋਕ ਤਾਂ ਉਹ ਆ ਕੇ ਉਹਨਾਂ ਦੇ ਵਿੱਚੋਂ ਇੱਕ ਬੰਦਾ ਹੱਥੋਂ ਪਾਈ ਹੋਈ ਕਰਨ ਲੱਗ ਜੇ ਕੋਈ ਆ ਕੇ, ਤੇ ਉੱਥੇ ਤਾਂ ਫਿਰ ਉਹ ਸੁਰੱਖਿਆ ਵਾਲੇ ਵੀ ਉਹ ਫੜ ਹੀ ਸਕਦੇ ਆ ਉਹਨੂੰ। ਉਦੋਂ ਪਹਿਲਾਂ ਤਾਂ ਉਹਦਾ ਰੋਕਣ ਦਾ ਕੋਈ ਜ਼ਰੀਆ ਨਹੀਂ, ਬੰਦੇ ਦੇ ਅੰਦਰ ਕੀ ਚੱਲ ਰਿਹਾ ਇਹ ਤਾਂ ਕਿਸੇ ਨੂੰ ਪਤਾ ਨਹੀਂ ਨਾ ਹੈ। ਉਹਦੇ ਕੋਲੋਂ ਜ਼ਿਆਦਾ ਤੋਂ ਜ਼ਿਆਦਾ ਇਹੀ ਹੈ ਵੀ ਉਹਦੇ ਕੋਲ ਕੋਈ ਹਥਿਆਰਬੰਦ ਨਾ ਹੋਵੇ, ਉਹ ਜ਼ਰੂਰ ਸੁਰੱਖਿਆ ਦੀ ਕੁਤਾਹੀ ਹੈ। ਜੇ ਕੋਈ ਅਸਲਾ ਲੈ ਕੇ ਅੰਦਰ ਆ ਜਾਂਦਾ ਤਾਂ ਕੁਤਾਹੀ ਹੈ। ਹੁਣ ਜਿਹੜਾ ਇਸ ਤਰ੍ਹਾਂ ਦੀ ਜਿਹੜੀ ਵਾਰਦਾਤ ਹੋਈ ਹੈਗੀ ਇਹਦਾ ਕੀ ਕੀਤਾ ਜਾਊ? ਤੁਸੀਂ ਅਰਵਿੰਦ ਕੇਜਰੀਵਾਲ ਦੇ ਦੇਖੋ, ਪਿਛਲੇ ਸਮੇਂ ਦੌਰਾਨ ਉਹ ਹਾਰ ਪਾਉਣ ਲੱਗੇ ਬੰਦਾ ਥੱਪੜ ਮਾਰ ਜਾਂਦਾ ਹੈਗਾ, ਫਿਰ ਉੱਥੇ ਹੁਣ ਸੁਰੱਖਿਆ ਕੀ ਕਰੂਗਾ? ਉਹਦਾ ਪਾਉਣ ਦਾ ਹਾਰ ਆਇਆ, ਉਹਦੇ ਕੋਲ ਠੀਕ ਆ, ਉਹਨੇ ਤਲਾਸ਼ੀ ਲੈ ਲਈ ਵੀ ਹੋਰ ਤਾਂ ਨਹੀਂ ਕੁਛ, ਇਕੱਲਾ ਹਾਰ ਹੈ। ਹੁਣ ਉਹਦਾ ਹੱਥ ਕਿਵੇਂ ਪਾਸੇ ਰੱਖਿਆ ਜਾ ਸਕਦਾ ਵੀ ਉਹ ਥੱਪੜ ਨਾ ਮਾਰੇ? ਸੋ ਇਹ ਇਸ ਤਰ੍ਹਾਂ ਦੀਆਂ ਗੱਲਾਂ ਤਾਂ ਹੁੰਦੀਆਂ ਨੇ, ਪਰ ਇਹਦੇ ਵਿੱਚ ਜਿਹੜੀ ਵੱਡੀ ਗੱਲ ਇਹ ਹੈਗੀ ਰਾਜਵਿੰਦਰ, ਇਹ ਹੈ ਵੀ ਉਹ ਬੰਦਿਆਂ ਦਾ ਪਿਛੋਕੜ ਕੀ ਆ, ਮਨਸਾ ਕੀ ਆ, ਉਹ ਆਇਆ ਕਿਵੇਂ ਉੱਥੇ, ਇਹ ਵੱਡਾ ਮਤਲਬ ਪੜਤਾਲ ਦਾ ਵਿਸ਼ਾ ਹੈਗਾ। ਗੁਜਰਾਤ ਦਾ ਬੰਦਾ ਉਹ, ਉਹਦਾ ਦਿੱਲੀ ਦੇ ਮੁੱਖ ਮੰਤਰੀ ਨਾਲ ਕੀ ਸੰਬੰਧ ਹੈ, ਕਿਉਂ ਉੱਥੇ ਉਹ ਆਇਆ, ਉਹਦੇ ਮਗਰ ਬੈਕਗ੍ਰਾਉਂਡ ਦੇ ਉੱਪਰ ਕੀ ਹੈ, ਕਿ ਉਹਦੇ ਕਿਹੜੀ ਸਾਜ਼ਿਸ਼ ਦਾ ਹਿੱਸਾ ਜਾਂ ਉਹਨੂੰ ਕਿਸ ਤਰ੍ਹਾਂ ਮਤਲਬ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਹੈਗਾ। ਤੇ ਪਿਛਲੇ ਦਿਨ ਵੀ ਆਪਾਂ ਗੱਲ ਕਰਦੇ ਸੀਗੇ ਵੀ ਜਿਹੜਾ ਦਰਬਾਰ ਸਾਹਿਬ ਨੂੰ ਈਮੇਲਾਂ ਭੇਜਣ ਵਾਲੇ ਬੰਦੇ ਆ ਉਹ ਫੜੇ ਤਾਂ ਗਏ, ਪਰ ਗਾਹਾਂ ਨਹੀਂ ਨਾ ਗੱਲ ਚੱਲਦੀ ਹੈਗੀ।
ਜੀ।
ਹੁਣ ਇਹਦੀ ਵੀ ਜਿਹੜੀ ਤਹਿ ਤੱਕ ਗੱਲ ਜੇ ਤਾਂ ਨਿਕਲ ਕੇ ਸਾਹਮਣੇ ਆਉਂਦੀ ਆ, ਫੇਰ ਇਹਦੇ ਵਿੱਚ ਜ਼ਰੂਰ ਪਤਾ ਲੱਗ ਸਕਦਾ ਵੀ ਇਹਦੇ ਮਗਰ ਕਾਰਨ ਕੀ ਆ, ਸਰ ਉਹ ਆਇਆ ਕਾਹਦੇ ਲਈ ਉੱਥੇ, ਕਿਹਨੇ ਤੋਰਿਆ ਉਹ, ਜਾਂ ਉਹਦੇ ਮਨ ਦੇ ਵਿੱਚ ਕੀ ਚੱਲ ਰਿਹਾ ਸੀਗਾ, ਜਾਂ ਉਹਨੂੰ ਕਿਸੇ ਨੇ ਸਿਖਾ ਕੇ ਭੇਜਿਆ, ਜਾਂ ਮਤਲਬ ਪੂਰਾ ਇਹਦੇ ਮਗਰ ਸਾਜ਼ਿਸ਼ ਕੀ ਆ, ਉਹਦੀ ਜ਼ਰੂਰ ਪਰਦਾਫਾਸ਼ ਹੋਣਾ ਚਾਹੀਦਾ ਜੀ।
ਜੀ। ਬਿਲਕੁਲ ਸਰ, ਔਰ ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਔਰ ਜਾਂਚ ਤੋਂ ਬਾਅਦ ਥੋੜੇ ਦਿਨਾਂ ਤੱਕ ਕਲੀਅਰ ਹੋ ਜਾਏਗਾ ਕਿ ਆਖਿਰ ਇਸ ਦੇ ਪਿੱਛੇ ਦੀ ਮਨਸ਼ਾ ਉਹਦੀ ਕੀ ਰਹੀ ਹੈ। ਤੁਸੀਂ ਸਾਡੇ ਨਾਲ ਜੁੜੇ, ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਹੈ। ਕੱਲ ਫਿਰ ਇਸੇ ਸਮੇਂ ਫਿਰ ਤੋਂ ਹਾਜ਼ਰ ਹੋਵਾਂਗੇ ਨਵੀਆਂ ਖਬਰਾਂ ਦੇ ਨਾਲ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਮਿਹਰਬਾਨੀ।